ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਉਹ ਸ਼ੁਭ ਦਿਹਾੜਾ ਆ ਗਿਆ ਵਾ ਜਦੋਂ ਆਹ ਵਾਲੇ ਭਾਈ ਨੇ, ਆਹ ਭਾਈ ਨੇ ਤੇ ਆਹ ਜਿਹੜੀ ਟੀਮ ਛੋਟੀ ਜੀ ਟੀਮ ਸਾਡੀ, ਤੇ ਇਹਨਾਂ ਨੇ ਵੀਡੀਓ ਇਹ ਭਾਜੀ ਮੇਰੇ ਵਾਲ ਜੇ, ਠੀਕ ਹੈ ਨਾ?
ਇਹ ਬਾਕੀ ਸਾਰੀ ਟੀਮ ਇੱਕ ਪਾਸੇ।
ਰਜਿੰਦਰ ਭਾਈ, ਤੁਸੀਂ ਮੇਰੇ ਵਾਲ ਜੇ ਨਾ? ਮੇਰੇ ਵਾਲ। ਭੈਣ ਜੀ, ਤੁਸੀਂ ਮੇਰੇ ਵੱਲ? ਆਹ ਮੇਰੇ ਵਾਲੇ ਭੈਣ ਜੀ ਮੇਰੇ ਵੱਲ। ਸੰਦੀਪ ਭਾਬੀ ਤੁਸੀਂ?
ਮੈਂ ਸਾਰਿਆਂ ਵਾਸਤੇ।
ਮੈਂ
ਉਹ ਨਹੀਂ ਮੰਨਣ ਦੀ ਗੁੱਡੀ, ਉਹ ਨਹੀਂ ਮੰਨਣ ਦੀ।
ਭਾਬੀ ਜੀ, ਤੁਸੀਂ ਤੇ ਬੰਦੇ ਆਪਣੇ ਲਈ, ਮੈਨੂੰ ਪਤਾ ਵਾ। ਆਹ ਵੀ ਬੁੱਢੀ ਜਿਹੜੀ ਆ, ਇਹ ਦੂਜੀ ਟੀਮ 'ਚ ਹੋ ਗਈ ਆ ਤੇ ਰਮਨ ਭੈਣ ਜੀ ਵੀ ਇਹਨਾਂ ਵੱਲ ਹੋ ਗਏ।
ਪਰ ਆਪਣੀ ਟੀਮ ਦਾ ਸਾਥ ਨਹੀਂ ਛੱਡਦੀ।
ਤੇ ਗੱਲ ਇਦਾਂ ਵਾ ਵੀ ਅੱਜ ਹੁਣ ਵੇਖਦੇ ਆ ਵੀ ਭਲਾ ਇਹ ਵੀਡੀਓ ਬਣਾਉਂਦੇ ਕਿ ਨਹੀਂ ਸਹੀ ਟਾਈਮ।
ਤੂੰ ਉਦਾਂ ਹੀ ਕਬੂਲ ਕਰ ਲਾ ਵੀ ਮੈਂ ਹਾਰ ਗਿਆ ਵਾਂ ਯਾਰ।
ਹਾਰ ਗਿਆ, ਹਾਰ ਗਿਆ ਭਾਜੀ, ਜੋੜ ਭਾਜੀ ਹਾਰ ਗਿਆ। ਤੇ ਭਾਈ ਹਾਰ ਗਿਆ, ਟਾਈਮ 9:01 ਹੋ ਗਿਆ, ਚਲੋ ਉਠੋ।
ਇਹ ਤਾਂ ਟਾਈਮ ਖਾਈ, ਟਾਈਮ ਖਾਈ, ਟਾਈਮ ਖਾਈ।
9 ਵਜੇ 1 ਮਿੰਟ ਹੋ ਗਿਆ।
ਹੋ ਗਿਆ ਜੇ 9:01 ਮਿੰਟ, ਤੇ ਜਾਓ, ਦੇਤਾ ਤੁਹਾਨੂੰ ਟਾਈਮ।
9:05 ਤੇ ਸ਼ੁਰੂ ਹੋਣੀ ਵੀਡੀਓ, ਕਿਉਂ ਵੀ ਬਾਹਰ ਕੱਪੜੇ ਪਾਉਣੇ ਪੈਣੇ ਉਹ ਚ, ਕੱਪੜੇ ਪਾਉਣੇ ਪੈਣੇ।
ਚਲੋ ਚਲੋ, ਮੈਨੂੰ ਨਹੀਂ ਪਤਾ ਹੈਗਾ, ਜੋ ਮਰਜ਼ੀ ਕਰੋ। ਆ ਗਿਆ ਮੈਂ ਵੀ ਤੁਹਾਡੇ ਮਗਰ। ਹੈ ਭਾਜੀ?
ਇਹ ਗਏ ਗਏ।
ਇੰਨੀ ਗੱਲ ਨਹੀਂ ਕਰਨ ਦੇ, ਲਿਖਿਆ ਸੀਨ ਤੁਹਾਡੇ ਫੋਨ 'ਚ ਘੱਲੇ। ਇੰਨੀ ਗੱਲ ਨਹੀਂ ਕਰਨ ਦੇ ਵੀ ਮਿਹਨਤ ਕਰਕੇ ਤੇ ਪਾਸ ਹੋ ਜਾਈਏ, ਤੇ ਬਹਾਨੇ ਭਲਾ ਕੀ ਲੱਭਣ ਦੇ ਆ। ਉਹ ਜਿਹੜੀ ਲਵਲੀ ਦੀ ਘਰ ਦੀ ਨਹੀਂ, ਉਹ ਜਿਹੜੀ ਬੈਠੀ ਆ ਸਾਈਡ ਤੇ, ਕਹਿੰਦੇ ਤੁਸੀਂ ਤੇ ਇਹ ਬਾਗੀ ਦਾ ਸੀਨ ਪਵਾਇਆ, ਤੇ ਮੈਂ ਕਿਹਾ ਵੀਡੀਓ ਵੀ ਤਾਂ 9:30 ਸ਼ੁਰੂ ਹੋਈ ਸੀ।
ਐਕਸਟਰਾ ਪਏ ਵਿੱਚ ਬਾਅਦ ਚੋਂ।
ਆ ਬਣਾਉਂਦੇ ਆ, ਰੋਂਦੇ ਆ ਵੀਡੀਓ। ਉਹ ਨਹੀਂ ਯਾਰ, ਉਹ ਮੇਰੀ ਗੱਲ ਸੁਣੋ, ਸੌਖਾ ਕੰਮ ਕਰੋ ਹੈ, ਉਹ ਸਟੈਂਡ ਤੇ ਪਾਓ ਕੱਪੜੇ ਸਿੱਧੇ, ਕੱਪੜੇ ਅੰਦਰੋਂ ਲੋ ਜੋ ਸੁੱਕੇ। ਜਾਓ, ਤੁਹਾਡਾ ਕੰਮ ਸੌਖਾ ਕਰਤਾ ਜੇ ਮੈਂ।
ਨਹੀਂ ਨਹੀਂ, ਉਹ ਜਦੋਂ ਸੀਨ ਸ਼ੁਰੂ ਹੋਣਾ ਉਹ ਟਾਈਮ ਤੋਂ ਤੇ ਆ ਜਾਣਾ ਵਾ। ਨਹੀਂ ਨਹੀਂ, ਅਜੇ ਤੇ ਸੈਟਿੰਗ ਹੋਣ ਡਈ ਹੈ, ਦੱਸ ਇਹ ਕਾਹਦੀ ਗੱਲ?
ਸੈਟਿੰਗ ਰਵਿੰਦਰ ਦਾ ਕੋਈ ਨਾ ਕੋਈ ਸੋਚੋ ਐਦਾਂ ਨਾ ਘਰ ਤੋਂ ਬਾਅਦ ਨਹੀਂ ਖਤਮ ਹੋਣਾ ਤੀਜੇ ਦੀ ਦਿਨ ਨਾ।
ਤੇ ਨਹੀਂ, ਚੱਲ ਜਿਹੜਾ ਕੰਮ ਹੋ ਜੇ ਨਾ ਉਹੀ ਚੰਗਾ ਵਾ, ਆਪਣੇ ਘਰ ਕਿਉਂ ਪੱਤ ਪਾਉਣਾ।
ਹੁਣ ਅੱਗੇ ਮੁਖਤਾਰ ਭਾਈ ਹੁਣਾਂ ਦਾ ਸੀਨ ਵਾ ਪਹਿਲਾਂ, ਇਹਨਾਂ ਨੇ ਆਪਸ 'ਚ ਗੱਲ ਕਰਕੇ ਤੇ ਸਿੱਧਾ ਫੋਨ ਲਾਉਣਾ ਵਾ ਦੀਪ ਭੈਣ ਜੀ ਹੁਣਾਂ ਨੂੰ। ਫਿਰ ਦੀਪ ਭੈਣ ਜੀ ਹੁਣਾਂ ਦਾ ਸੀਨ ਵਾ ਆਪਸ 'ਚ ਦੋਵਾਂ ਜੀਆਂ ਦਾ, ਠੀਕ ਆ?
ਠੀਕ।
ਉਸ ਤੋਂ ਬਾਅਦ ਤੇਰੇ ਨਾਲ ਗੱਲ ਹੋਣੀ ਆ ਤੇ ਸਿੱਧਾ ਹੀ ਮੈਨੂੰ ਲੱਗਦਾ ਵੀ ਇਹਨਾਂ ਨੇ ਜਦੋਂ ਕਹਿਣੀ ਗੱਲ ਤੇ ਵਿਆਹ ਦਾ ਮੁੜ ਕੇ ਬਾਅਦ ਚ ਸੀਨ ਕਰਾ ਦੇਣਾ, ਠੀਕ ਆ? ਦਲਜੀਤ ਨਾ ਬੜੇ ਚਿਰ ਦਾ ਸੀਨ, ਬੜੇ ਚਿਰ ਦਾ ਸੀਨ ਕਰਨਾ। ਚੱਲ ਚੱਲ ਦਲਜੀਤ, ਵੇਖਨੇ ਭਲਾ ਹੁੰਦਾ ਕਿ ਨਹੀਂ।
ਕਰ ਗਿਆ ਕੰਮ ਅੱਜ ਯਾਰ।
ਕਰ ਕਰ ਕਰ।
ਚੱਲ ਯਾਰ।
ਕੀ ਗੱਲ ਦੀ ਸਮਝ ਲੱਗਣ ਦੀ।
ਚੱਲ।
ਇਹ ਨਾ ਵਾਲਾ ਤੂੰ ਬੋਲਿਆ
ਸੱਚੀ।
ਉਹੀ ਗੱਲ।
ਮੰਮੀ ਸਾਰਾ ਦਿਨ ਕੰਮ ਕਰਦੀ ਰਹਿੰਦੀ।
ਮੰਮੀ ਇਹ ਸੱਚੀ ਸਾਰਾ ਦਿਨ ਕੰਮ ਕਰਦਾ। ਚਲੋ।
ਚਲੋ ਚਲੋ ਚਲੋ।
ਮੈਂ ਕਿਹਾ ਬੱਕੂ ਕੰਮ।
ਕੰਮ ਹੈਗਾ ਹੀ ਭਲਾ ਕੋਈ ਐਵੇਂ ਉਹ ਗੱਲਾਂ।
3, ਚੱਲ 3।
ਚਲੋ।
3 2 1।
ਮੰਮੀ ਉਹ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਤੁਸੀਂ ਦੋਵੇਂ ਮਾਵਾਂ ਧੀਆਂ ਉਹਦੇ ਦੁਆਲੇ ਹੋ ਜਾਂਦੀਆਂ ਈ ਓ।
ਬਸ।
ਕੋਈ ਗੱਲ ਨਹੀਂ ਮੰਮੀ, ਆਪੇ ਲਾ ਦੇਣਾ ਉਹਨਾਂ ਨੇ।
ਟਾਈਮ ਕਿੰਨਾ ਹੋਇਆ? ਟਾਈਮ ਵਿਖਾਈ ਮੈਨੂੰ, ਟਾਈਮ ਵਿਖਾਈ, ਟਾਈਮ ਵਿਖਾਈ ਪਹਿਲਾਂ, ਪਹਿਲਾਂ ਟਾਈਮ ਤੇ ਵਿਖਾ ਮੈਨੂੰ।
ਇੱਕ ਮਿੰਟ ਆਪਾਂ ਗੱਲ ਕਰਨੀ ਸੀ।
12:22।
ਹਾਂ, ਕਰੋ ਕਰੋ।
ਯਾਰ, 6 ਵਾਰੀ ਦਾ ਸਟੋਰੇਜ ਫੁੱਲ ਹੋ ਗਈ ਹੈ ਤੇਰੇ ਫੋਨ ਦੀ।
ਫੋਨ ਦੀ ਛੇਵੀਂ ਵਾਰੀ ਦੂਜਾ ਫੋਨ ਚੇਂਜ ਕਰ ਲਿਆ।
ਆਹ ਫੋਨ ਵੇਖ ਲੈ ਕਿਹੜਾ ਵਾ।
ਤੇ ਤੁਹਾਡੇ ਭੈਣ ਭਾਈ
ਸਾਨੂੰ 11:45 ਵਜੇ ਲਾਇਆ ਸੀ।
ਯਾਰ, ਮੇਰੀ ਗੱਲ ਸੁਣੋ, ਕਿੰਨੀ ਵਾਰੀ ਸਟੋਰੇਜ ਫੁੱਲ ਹੋਈ? ਕਿੰਨੀ ਵਾਰੀ?
6 ਵਾਰੀ।
6 ਵਾਰੀ।
ਹਾਂ।
6 ਵਾਰੀ ਸਟੋਰੇਜ ਫੁੱਲ ਹੋ ਗਈ। ਇੱਕ ਵਾਰੀ ਸਟੋਰੇਜ, ਉਹ ਯਾਰ ਗੱਲ ਤਾਂ ਸੁਣੋ, ਇੱਕ ਵਾਰੀ ਸਟੋਰੇਜ ਕਲੀਨ ਕਰਨ 'ਚ 1 ਮਿੰਟ ਲੱਗਾ ਤੇ 6 ਮਿੰਟ ਇਹ ਹੋ ਗਏ, ਚੱਲ 6 ਕੱਟ ਲਓ ਬਾਕੀ।
ਨਹੀਂ, 6 ਮਿੰਟ ਕਿੱਥੇ?
ਇੱਕ ਵਾਰੀ ਸਟੋਰੇਜ ਕਲੀਨ ਕਰਨ ਚ, ਇੱਕ ਮਿੰਟ, ਇੱਕ ਵਾਰੀ ਸਟੋਰੇਜ ਕਲੀਨ ਕਰਨ 10 ਮਿੰਟ, ਸਾਨੂੰ ਪਤਾ ਨਹੀਂ ਕੀ ਕੱਢਣਾ, ਤੁਹਾਨੂੰ ਫੋਨ ਕਰਨਾ ਪੈਂਦਾ ਵਾ।
ਤੇ ਅੰਦਰ ਜਿਹੜਾ ਇੱਕ ਰੱਬ ਦਾ ਜੀ ਭਰ ਲਿਆ ਉਹ ਗਲਤ ਹੋ ਗਿਆ।
ਤੇ ਇੱਕ ਇੱਕ ਇਹਨਾਂ ਨੇ ਵੀਡੀਓ ਦੇਖ।
ਕੌਣ ਰੱਬ ਦਾ ਜੀ?
ਇੱਕ ਮਿੰਟ, ਇੱਕ ਮਿੰਟ, ਸਾਨੂੰ ਵੀਡੀਓ ਕੋਈ ਨਹੀਂ ਦੇਖ ਕੇ ਦਿੱਤੀ ਇਹਨਾਂ ਨੇ।
ਭੈਣ ਜੀ, ਵੀਡੀਓ ਜਿਹੜੀ ਮੈਂ ਇਹਨਾਂ ਨੂੰ ਦੱਸ ਕੇ ਗਿਆ ਨਾ ਸਾਰੀ, ਦੱਸ ਕੇ ਗਿਆ।
ਨਹੀਂ।
8 ਮਿੰਟ ਦੇ ਨੇ ਸੀਨ ਡਿਲੀਟ ਕਰਾਏ।
ਭਾਜੀ ਆਓ ਜੇ, 12:22 ਆ। ਭੈਣ ਜੀ, ਦੱਸਿਓ ਦੱਸਿਓ ਦੱਸਿਓ, ਕੀ ਕਹਿੰਦੇ, ਕੀ ਕਹਿੰਦੇ ਭਲਾ?
ਮੈਂ ਕਿਹਾ ਵੀ ਤੁਸੀਂ ਬੜੇ ਹੀ ਚਾਤਰ।
ਹਾਂਜੀ, ਉਹ ਭੈਣ ਜੀ, ਭੈਣ ਜੀ, ਇਹਨਾਂ ਦੀ ਉਈ ਕਰ ਦੋ, ਉਈ ਕਰ ਦੋ, ਉਈ ਕਰ ਦੋ।
ਇੱਕੋ ਵੀਡੀਓ ਫੋਨ ਤੇ ਵੀਡੀਓ ਪੂਰੇ ਦੱਸੀ ਜਾਂਦੇ।
ਹੈ ਭਾਜੀ?
ਮੈਂ ਤੈਨੂੰ ਕੱਲ ਹੀ ਤਾਂ ਕਹਿਤਾ।
ਉਹ ਹੈ ਨਹੀਂ ਭਾਜੀ, ਹੈ ਨਹੀਂ, ਕਾਹੇ ਜੋਗੇ ਵੀ ਨਹੀਂ ਹੈ, ਹੈ ਨਹੀਂ, ਕਾਹੇ ਜੋਗੇ ਵੀ ਹੈ ਨਹੀਂ ਆ। ਜਾਂ ਮੁਰਗੇ ਭੰਨ ਦੋ ਜਾਂ ਛੇਤੀ।
ਮੈਂ ਚੇਂਜ ਕੀਤੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਉਹ ਸ਼ੁਭ ਦਿਹਾੜਾ ਆ ਗਿਆ ਵਾ ਜਦੋਂ ਆਹ ਵਾਲੇ ਭਾਈ ਨੇ, ਆਹ ਭਾਈ ਨੇ ਤੇ ਆਹ ਜਿਹੜੀ ਟੀਮ ਛੋਟੀ ਜੀ ਟੀਮ ਸਾਡੀ, ਤੇ ਇਹਨਾਂ ਨੇ ਵੀਡੀਓ ਇਹ ਭਾਜੀ ਮੇਰੇ ਵਾਲ ਤੇ ਠੀਕ ਹੈ ਨਾ?
ਜੇ ਇਹ ਬਾਕੀ ਸਾਰੀ ਟੀਮ ਇੱਕ ਪਾਸੇ।
ਰਜਿੰਦਰ ਭਾਈ, ਤੁਸੀਂ ਮੇਰੇ ਵਾਲ ਜੇ ਨਾ? ਮੇਰੇ ਵਾਲ। ਭੈਣ ਜੀ, ਤੁਸੀਂ ਮੇਰੇ ਵਾਲ? ਆਹ ਮੇਰੇ ਵਾਲ ਭੈਣ ਜੀ, ਮੇਰੇ ਵਾਲ। ਸੰਦੀਪ ਭਾਬੀ, ਤੁਸੀਂ?
ਮੈਂ ਸਾਰਿਆਂ
ਮੈਂ
ਉਹ ਨਹੀਂ ਮੰਨਣ ਦੀ ਗੁੱਡੀ, ਉਹ ਨਹੀਂ ਮੰਨਣ ਦੀ ਕਹਿੰਦੀ।
ਭਾਬੀ ਜੀ, ਤੁਸੀਂ ਤੇ ਬੰਦੇ ਆਪਣੇ ਲਈ ਮੈਨੂੰ ਪਤਾ ਵਾ। ਆਹ ਵੀ ਬੁੱਢੀ ਜਿਹੜੀ ਆ, ਇਹ ਦੂਜੀ ਟੀਮ 'ਚ ਹੋ ਗਈ ਆ, ਤੇ ਰਮਨ ਭੈਣ ਜੀ ਵੀ ਇਹਨਾਂ ਵੱਲ ਹੋ ਗਏ।
ਪਰ ਆਪਣੀ ਟੀਮ ਦਾ ਸਾਥ ਨਹੀਂ ਛੱਡਦੀ।
ਤੇ ਗੱਲ ਇਦਾਂ ਵਾ ਵੀ ਅੱਜ ਹੁਣ ਵੇਖਦੇ ਆ ਵੀ ਭਲਾ ਇਹ ਵੀਡੀਓ ਬਣਾਉਂਦੇ ਕਿ ਨਹੀਂ ਸਹੀ ਟਾਈਮ।
ਤੂੰ ਉਦਾਂ ਹੀ ਕਬੂਲ ਕਰ ਲਾ ਵੀ ਮੈਂ ਹਾਰ ਗਿਆ ਵਾਂ ਯਾਰ।
ਹਾਰ ਗਿਆ, ਹਾਰ ਗਿਆ ਭਾਜੀ, ਜੋੜ ਭਾਈ ਹਾਰ ਗਿਆ। ਤੇ ਭਾਈ ਹਾਰ ਗਿਆ, ਟਾਈਮ 9:01 ਹੋ ਗਿਆ, ਚਲੋ ਉਠੋ।
ਕਿਹੜੀ ਗੱਲ? ਇੱਧਰ ਟਾਈਮ ਖਾਈ, ਟਾਈਮ ਖਾਈ, ਟਾਈਮ ਖਾਈ।
9:01 ਮਿੰਟ ਹੋ ਗਿਆ।
ਹੋ ਗਿਆ ਜੇ 9:01 ਮਿੰਟ, ਤੇ ਜਾਓ, ਦੇਤਾ ਤੁਹਾਨੂੰ ਟਾਈਮ।
9:05 ਮਿੰਟ ਤੇ ਸ਼ੁਰੂ ਹੋਣੀ ਵੀਡੀਓ, ਕਿਉਂ ਵੀ ਬਾਹਰ ਕੱਪੜੇ ਪਾਉਣੇ ਪੈਣੇ ਉਹ ਚ, ਕੱਪੜੇ ਪਾਉਣੇ ਪੈਣੇ।
ਚਲੋ ਚਲੋ, ਮੈਨੂੰ ਨਹੀਂ ਪਤਾ ਹੈਗਾ, ਜੋ ਮਰਜ਼ੀ ਕਰੋ। ਆ ਗਿਆ ਮੈਂ ਵੀ ਤੁਹਾਡੇ ਮਗਰ। ਹੈ ਭਾਜੀ?
ਇਹ ਗਏ ਗਏ।
ਇੰਨੀ ਗੱਲ ਨਹੀਂ ਕਰਨ ਦੇ, ਲਿਖਿਆ ਸੀਨ ਤੁਹਾਡੇ ਫੋਨ 'ਚ ਘੱਲੇ। ਇੰਨੀ ਗੱਲ ਨਹੀਂ ਕਰਨ ਦੇ ਵੀ ਮਿਹਨਤ ਕਰਕੇ ਤੇ ਪਾਸ ਹੋ ਜਾਈਏ, ਤੇ ਬਹਾਨੇ ਭਲਾ ਕੀ ਲੱਭਣ ਦੇ ਆ। ਉਹ ਜਿਹੜੀ ਲਵਲੀ ਦੀ ਘਰ ਦੀ ਨਹੀਂ, ਉਹ ਜਿਹੜੀ ਬੈਠੀ ਆ ਸਾਈਡ ਤੇ, ਕਹਿੰਦੇ ਤੁਸੀਂ ਤੇ ਇਹ ਬਾਗੀ ਦਾ ਸੀਨ ਪਵਾਇਆ, ਤੇ ਮੈਂ ਕਿਹਾ ਵੀਡੀਓ ਵੀ ਤਾਂ 9:30 ਸ਼ੁਰੂ ਹੋਈ ਸੀ।
ਐਕਸਟਰਾ ਪਏ ਵਿੱਚ ਬਾਅਦ ਚੋਂ।
ਬਣਾਉਂਦੇ ਆ, ਰੋਂਦੇ ਆ ਵੀਡੀਓ। ਉਹ ਨਹੀਂ ਯਾਰ, ਉਹ ਮੇਰੀ ਗੱਲ ਸੁਣੋ, ਸੌਖਾ ਕੰਮ ਕਰੋ ਹੈ, ਉਹ ਸਟੈਂਡ ਤੇ ਪਾਓ ਕੱਪੜੇ ਸਿੱਧੇ, ਕੱਪੜੇ ਅੰਦਰੋਂ ਲੋ ਜੋ ਸੁੱਕੇ। ਜਾਓ, ਤੁਹਾਡਾ ਕੰਮ ਸੌਖਾ ਕਰਤਾ ਜੇ ਮੈਂ।
ਨਹੀਂ ਨਹੀਂ, ਉਹ ਜਦੋਂ ਸੀਨ ਸ਼ੁਰੂ ਹੋਣਾ ਉਹ ਟਾਈਮ ਤੋਂ ਤੇ ਆ ਜਾਣਾ ਵਾ। ਨਹੀਂ ਨਹੀਂ, ਅਜੇ ਤੇ ਸੈਟਿੰਗ ਹੋਣ ਡਈ ਹੈ, ਦੱਸ ਇਹ ਕਾਹਦੀ ਗੱਲ?
ਸੈਟਿੰਗ ਰੁਪਿੰਦਰ ਦਾ ਕੋਈ ਨਾ ਕੋਈ ਸੋਚੋ, ਐਦਾਂ ਨਾ ਘਰ ਚੋਂ ਕਪੱਤ ਨਹੀਂ ਖਤਮ ਹੋਣਾ ਤੀਜੇ ਵੀ ਦਿਨ ਨਾ।
ਤੇ ਨਹੀਂ, ਚੱਲ ਜਿਹੜਾ ਕੰਮ ਹੋ ਜੇ ਨਾ ਉਹੀ ਚੰਗਾ ਵਾ, ਆਪਣੇ ਘਰ ਕਿਉਂ ਕਪੱਤ ਪਾਉਣਾ।
ਹੁਣ ਅੱਗੇ ਮੁਖਤਾਰ ਭਾਈ ਹੁਣਾਂ ਦਾ ਸੀਨ ਵਾ ਪਹਿਲਾਂ, ਇਹਨਾਂ ਨੇ ਆਪਸ 'ਚ ਗੱਲ ਕਰਕੇ ਤੇ ਸਿੱਧਾ ਫੋਨ ਲਾਉਣਾ ਵਾ ਦੀਪ ਭੈਣ ਜੀ ਹੁਣਾਂ ਨੂੰ। ਫਿਰ ਦੀਪ ਭੈਣ ਜੀ ਹੁਣਾਂ ਦਾ ਸੀਨ ਵਾ ਆਪਸ 'ਚ ਦੋਵਾਂ ਜੀਆਂ ਦਾ, ਠੀਕ ਆ?
ਠੀਕ।
ਉਸ ਤੋਂ ਬਾਅਦ ਤੇਰੇ ਨਾਲ ਗੱਲ ਹੋਣੀ ਆ ਤੇ ਸਿੱਧਾ ਹੀ ਮੈਨੂੰ ਲੱਗਦਾ ਵੀ ਇਹਨਾਂ ਨੇ ਜਦੋਂ ਕਹਿਣੀ ਗੱਲ ਤੇ ਵਿਆਹ ਦਾ ਮੁੜ ਕੇ ਬਾਅਦ ਚ ਸੀਨ ਕਰਾ ਦੇਣਾ, ਠੀਕ ਆ? ਦਲਜੀਤ ਨਾ ਬੜੇ ਚਿਰ ਦਾ ਸੀਨ,
ਇਹਨੂੰ ਕਰ ਦੋ ਪਹਿਲਾਂ।
ਕਰਨਾ। ਚੱਲ ਚੱਲ ਦਲਜੀਤ, ਵੇਖਨੇ ਭਲਾ ਹੁੰਦਾ ਕਿ ਨਹੀਂ ਸੀਨ।
ਕਰ ਗਿਆ ਕੰਮ ਅੱਜ ਯਾਰ।
ਆਹੋ।
ਕਰ ਕਰ ਕਰ।
ਚੱਲ ਯਾਰ।
ਕੀ ਗੱਲ ਦੀ ਸਮਝ ਲੱਗਣ ਦੀ
ਚੱਲ।
ਨਹੀਂ, ਇਹਨਾਂ ਵਾਲਾ ਤੂੰ ਬੋਲਿਆ, ਗਲਤ
ਆਹੋ,
ਸੱਚੀ ਕੀ
ਬੋਲਿਆ, ਹੁਣ ਸਵਾਦ ਨਾ ਬੋਲ।
ਉਹੀ ਗੱਲ।
ਕੀ ਮੰਮੀ ਇਹ ਸੱਚੀ ਸਾਰਾ ਦਿਨ ਕੰਮ ਕਰ।
ਮੰਮੀ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ।
ਚਲੋ।
ਚਲੋ।
ਚਲੋ ਚਲੋ ਚਲੋ।
ਮੈਂ ਕਿਹਾ ਬੋਕੂ ਕੰਮ ਤੇ ਹੋ।
ਕੰਮ ਹੈਗਾ ਹੀ ਭਲਾ ਕੋਈ ਐਵੇਂ ਉਹ ਗੱਲਾਂ।
3,
ਸਾਰਾ ਚੁੱਪ ਕਰ।
ਚੱਲ 3।
ਚਲੋ।
3, 2, 1।
ਮੰਮੀ ਉਹ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਤੁਸੀਂ ਦੋਵੇਂ ਮਾਵਾਂ ਧੀਆਂ ਉਹਦੇ ਦੁਆਲੇ ਹੋ ਜਾਂਦੀਆਂ ਈ ਓ।
ਬਸ।
ਕੋਈ ਗੱਲ ਨਹੀਂ ਮੰਮੀ, ਆਪੇ ਲਾ ਦੇਣਾ ਉਹਨਾਂ ਨੇ।
ਹਾਂ।
ਟਾਈਮ ਕਿੰਨਾ? ਟਾਈਮ ਖਾਈ ਮੈਨੂੰ, ਟਾਈਮ ਖਾਈ, ਟਾਈਮ ਖਾਈ ਪਹਿਲਾਂ, ਪਹਿਲਾਂ ਟਾਈਮ ਦੇ ਵਿਖਾ ਮੈਨੂੰ।
ਚਲੋ ਇੱਕ ਮਿੰਟ ਗੱਲ ਆਪਾਂ ਗੱਲ ਕਰਨੀ ਹੈ ਵੀ ਗੱਲ
ਭਾਈ ਇਹਨੇ
12:22।
ਹਾਂ ਕਰੋ ਕਰੋ।
ਯਾਰ, 6 ਵਾਰੀ ਦਾ ਸਟੋਰੇਜ ਫੁੱਲ ਹੋ ਗਈ ਹੈ ਤੇਰੇ ਫੋਨ ਦੀ।
12
ਫੋਨ ਦੀ ਸਟੋਰੇਜ ਫੁੱਲ ਹੋ ਗਈ ਛੇਵੀਂ ਵਾਰੀ, ਦੂਜਾ ਫੋਨ ਚੇਂਜ ਕਰ ਲਿਆ
ਆਹ ਫੋਨ ਵੇਖ ਲੈ ਕਿਹੜਾ ਵਾ।
ਉਹ 25 ਮਿੰਟ ਤੇ ਤੁਹਾਡੇ ਭੈਣ ਭਾਈ ਨੇ
ਆਪਾਂ।
ਸਾਨੂੰ 11:45 ਵਜੇ ਲਾਇਆ ਸੀ।
ਖਰਾਬ ਕੀਤੇ। 11:45।
ਯਾਰ ਮੇਰੀ ਗੱਲ ਸੁਣੋ, ਕਿੰਨੀ ਵਾਰੀ ਸਟੋਰੇਜ ਫੁੱਲ ਹੋਈ? ਕਿੰਨੀ ਵਾਰੀ?
6 ਵਾਰੀ।
6 ਵਾਰੀ।
ਛੇ ਵਾਰੀ।
ਆਹੋ।
6 ਵਾਰੀ ਸਟੋਰੇਜ ਫੁੱਲ ਹੋ ਗਈ। ਇੱਕ ਵਾਰੀ ਸਟੋਰੇਜ, ਉਹ ਯਾਰ ਗੱਲ ਤਾਂ ਸੁਣੋ, ਇੱਕ ਵਾਰੀ
ਇੱਕ ਇੱਕ ਮਿੰਟ, ਇੱਕ
ਆਹੋ ਆਹੋ ਚੱਲ।
ਸਟੋਰੇਜ ਕਲੀਨ ਕਰਨ 'ਚ 1 ਮਿੰਟ ਲੱਗਾ ਤੇ 6 ਮਿੰਟ ਇਹ ਹੋ ਗਏ।
ਹਾਂ।
ਚੱਲ 6 ਕੱਟ ਲਓ ਬਾਕੀ।
ਨਹੀਂ, 6 ਮਿੰਟ ਕਿੱਥੋਂ ਲੱਗੇ?
ਨਹੀਂ ਨਹੀਂ, ਇੱਕ ਵਾਰੀ ਸਟੋਰੇਜ ਕਲੀਨ ਕਰਨ ਚ, ਇੱਕ ਮਿੰਟ, ਇੱਕ ਵਾਰੀ ਸਟੋਰੇਜ ਕਲੀਨ ਕਰਨ 10 ਮਿੰਟ, ਸਾਨੂੰ ਪਤਾ ਨਹੀਂ ਕੀ ਕੱਢਣਾ, ਤੁਹਾਨੂੰ
ਸਾਨੂੰ ਪਤਾ ਨਹੀਂ ਲੱਗਣਾ ਕੀ ਕੱਢਣਾ। ਆਹੋ।
ਲੈ
ਫੋਨ ਕਰਨਾ ਪੈਂਦਾ ਵਾ।
ਤੇ ਅੰਦਰ ਜਿਹੜਾ ਇੱਕ ਰੱਬ ਦਾ ਜੀ ਭਾਲਿਆ ਉਹ ਗਲਤ ਹੋ ਗਿਆ।
ਤੇ ਇੱਕ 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 ਉਹ ਇੱਕ ਇਹਨਾਂ ਨੇ ਵੀਡੀਓ ਦੇਖ ਕੇ ਨਹੀਂ ਦਿੱਤੀ ਕੋਈ ਵੀ।
ਕੌਣ ਰੱਬ ਦਾ ਜੀ?
ਇੱਕ ਮਿੰਟ, ਇੱਕ ਮਿੰਟ, ਸਾਨੂੰ ਵੀਡੀਓ ਕੋਈ ਨਹੀਂ ਦੇਖ ਕੇ ਦਿੱਤੀ ਇਹਨਾਂ ਨੇ।
ਉਹ 6 ਵਾਰੀ ਤੋਂ ਡਿੱਗਾ।
ਭੈਣ ਜੀ, ਵੀਡੀਓ ਜਿਹੜੀ ਮੈਂ ਇਹਨਾਂ ਨੂੰ ਦੱਸ ਕੇ ਗਿਆ ਨਾ ਸਾਰੀ,
ਆਹੋ।
ਨਹੀਂ
ਭੈਣ ਜੀ, 8 ਮਿੰਟ ਦੇ ਨੇ ਸੀਨ ਡਿਲੀਟ ਕਰਾਏ ਭਾਈ।
ਦੱਸ ਕੇ ਗਿਆ। ਭਾਜੀ ਆਓ ਜੇ 12:22
ਉਹ ਬਾਅਦ ਤੁਸੀਂ ਕੀਤੀ ਗਲਤੀ, ਤੁਸੀਂ ਬੜੇ ਹੀ ਚਾਤਰ ਉਦੋਂ ਦਵਾ ਦਵ
ਬਸ।
ਆ। ਭੈਣ ਜੀ ਦੱਸਿਓ ਦੱਸਿਓ ਦੱਸਿਓ, ਕੀ ਕਹਿੰਦੇ, ਕੀ ਕਹਿੰਦੇ ਭਲਾ?
ਚਾਰ ਮੈਂ ਕਿਹਾ ਵੀ ਤੁਸੀਂ ਬੜੇ ਹੀ ਚਾਤਰ ਵੀ ਉੱਥੇ ਹੀ ਪੂਰੀ ਕਰ ਲੈਂਦੇ।
ਭੈਣ ਜੀ ਸਾਡੀ ਗੱਲ ਕਰੋ, ਭੈਣ ਜੀ ਸਾਡੀ ਗੱਲ ਕਰੋ।
ਹਾਂਜੀ ਉਹ ਭੈਣ ਜੀ, ਭੈਣ ਜੀ ਇਹਨਾਂ ਦੀ ਉਈ ਉਈ ਕਰ ਦੋ, ਉਈ ਕਰ ਦੋ, ਉਈ ਕਰ ਦੋ ਜੀ।
ਵੀਡੀਓ ਵੀ ਲਿਖ ਕੇ ਦਿੱਤੀ ਕੋਈ ਇਹਨਾਂ ਨੇ, ਇੱਕੋ ਵੀਡੀਓ ਦੇਖੀ ਬਸ, ਇੱਕੋ ਵੀਡੀਓ ਫੋਨ ਤੇ ਵੀਡੀਓ ਕੁੜੀਆਂ ਦੱਸੀ ਜਾਂਦੀ ਫੋਨ ਤੇ ਵੀਡੀਓ।
ਮੈਂ ਮਾਸਟਰ ਤੈਨੂੰ ਪਹਿਲਾਂ ਕਹਿਤਾ ਸੀ, ਮੈਂ ਤੈਨੂੰ ਕੱਲ ਹੀ ਤਾਂ ਕਹਿਤਾ ਸੀ।
ਹੈ ਭਾਜੀ? ਉਹ ਹੈ ਨਹੀਂ ਭਾਜੀ, ਹੈ ਨਹੀਂ, ਕਾਹੇ ਜੋਗੇ ਵੀ ਨਹੀਂ ਹੈ, ਹੈ ਨਹੀਂ, ਕਾਹੇ ਜੋਗੇ ਵੀ ਹੈ ਨਹੀਂ ਆ। ਜਾਂ ਮੁਰਗੇ ਭਾਂਦੇ ਤੋਂ ਜਾਂ ਛੇਤੀ।
ਪਾਰਟੀ ਨੀ ਮੈਂ ਚੇਂਜ ਕੀਤੀ।